Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਸਾਰੀ ਸੰਗਤ ਦਾ Hukamnama Insights ਦੀ ਅੱਜ ਦੀ ਵਿਚਾਰ ਚਰਚਾ ਵਿੱਚ। ਅੱਜ ਅਸੀਂ ਰੋਜ਼ਾਨਾ ਵਾਂਗ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਨਾਂਦੇੜ ਤੋਂ ਆਏ ਪਾਵਨ ਹੁਕਮਨਾਮਾ ਸਾਹਿਬ ਦੀ ਵਿਚਾਰ ਸਾਂਝੀ ਕਰਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਹੈ ਜੀ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ।
ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ।
ਹਾਂਜੀ।
ਤੇ ਅੱਜ ਦਾ ਇਹ ਪਾਵਨ ਹੁਕਮਨਾਮਾ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਅਠਾਰਾਂ ਸੱਤ ਸੌ ਅਠਾਰਾਂ ਉੱਤੇ ਸੁਸ਼ੋਭਿਤ ਹੈ।
ਅੰਗ ਸੱਤ ਸੌ ਅਠਾਰਾਂ ਤੇ।
ਜੀ, ਇਹ ਪਾਵਨ ਬਾਣੀ ਟੋਡੀ ਰਾਗ ਵਿੱਚ ਹੈ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਹੈ।
ਟੋਡੀ ਮਹੱਲਾ ਨੌ।
ਬਹੁਤ ਪਿਆਰੀ ਬਾਣੀ। ਚਲੋ ਫਿਰ ਅੱਜ ਦੇ ਹੁਕਮਨਾਮਾ ਸਾਹਿਬ ਦੀ ਆਰੰਭਤਾ ਕਰਦੇ ਹਾਂ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਾਂਜੀ, ਆਰੰਭ ਵਿੱਚ ਹੀ ਗੁਰੂ ਸਾਹਿਬ ਅਕਾਲ ਪੁਰਖ ਦੇ ਸਰੂਪ ਨੂੰ ਬਿਆਨ ਕਰ ਰਹੇ ਨੇ।
ਬਿਲਕੁਲ, ਇੱਕ ਹੈ ਉਹ ਪਰਮਾਤਮਾ।
ਹਾਂ, ਇੱਕ ਹੈ।
ਤੇ ਉਹ ਸੱਚੇ ਗੁਰੂ ਦੀ ਕਿਰਪਾ ਨਾਲ, ਮਤਲਬ ਸਤਿਗੁਰ ਪ੍ਰਸਾਦ, ਉਸ ਦੀ ਕਿਰਪਾ ਨਾਲ ਹੀ ਉਸ ਨੂੰ ਪਾਇਆ ਜਾ ਸਕਦਾ ਹੈ।
ਬਹੁਤ ਸੁੰਦਰ। ਅੱਗੇ ਪਾਠ ਕਰਦੇ ਹਾਂ ਜੀ।
ਕਹੋ ਕਹਾ ਆਪਣੀ ਅਧਮਾਈ, ਉਰਜੋ ਕਨਕ ਕਾਮਨੀ ਕੇ ਰਸ, ਨਹੀਂ ਕਿਰਤ ਪ੍ਰਭ ਗਾਈ।
ਹੂੰ
ਇੱਕ ਰਹਾਓ।
ਕਹੋ ਕਹਾ ਆਪਣੀ ਅਦਮਾਈ। ਗੁਰੂ ਸਾਹਿਬ ਜਿਵੇਂ ਆਪਣੇ ਆਪ ਨੂੰ, ਮਤਲਬ ਜੀਵ ਨੂੰ ਸੰਬੋਧਨ ਕਰ ਰਹੇ ਨੇ।
ਹਾਂਜੀ, ਜੀਵ ਦੀ ਅਵਸਥਾ ਦੱਸ ਰਹੇ ਨੇ ਕਿ ਮੈਂ ਆਪਣੀ ਨੀਚਤਾ, ਆਪਣੀ ਕਮਜ਼ੋਰੀ, ਅਧਮਾਈ ਬਾਰੇ ਕੀ ਦੱਸਾਂ।
ਹੂੰ ਮਤਲਬ ਇੱਕ ਤਰ੍ਹਾਂ ਦੀ ਨਿਮਰਤਾ, ਆਪਣੀ ਹਾਲਤ ਨੂੰ ਪਹਿਚਾਨਣਾ।
ਬਿਲਕੁਲ। ਤੇ ਉਹ ਕਮਜ਼ੋਰੀ ਕੀ ਹੈ? ਉਰਜੋ ਕਨਕ ਕਾਮਨੀ ਕੇ ਰਸ, ਮੈਂ ਫਸਿਆ ਪਿਆ ਹਾਂ।
ਉਰਝਿਓ ਸ਼ਬਦ ਬਹੁਤ ਬਹੁਤ ਭਾਵਪੂਰਤ ਹੈ, ਸਿਰਫ ਸ਼ਾਮਿਲ ਨਹੀਂ, ਫਸਿਆ ਹੋਇਆ
ਹਾਂਜੀ, ਫਸਿਆ ਹੋਇਆ। ਕਿੱਥੇ? ਕਨਕ ਯਾਨੀ ਸੋਨਾ, ਧਨ ਦੌਲਤ, ਤੇ ਕਾਮਨੀ ਕੇ ਰਸ ਮਤਲਬ ਇਸਤਰੀ ਦੇ ਮੋਹ ਜਾਂ ਵਿਸ਼ੇ ਵਿਕਾਰਾਂ ਦੇ ਰਸਾਂ ਵਿੱਚ।
ਪਦਾਰਥਾਂ 'ਚ। ਹਾਂ, ਦੁਨਿਆਵੀ ਖਿੱਚਾਂ ਵਿੱਚ।
ਤੇ ਇਸ ਉਲਝਣ ਦਾ ਨਤੀਜਾ ਕੀ ਹੈ? ਨਹਾ ਕਿਰਤ ਪ੍ਰਭ ਗਾਈ, ਪ੍ਰਭੂ ਦੀ ਸਿਫਤ ਸਲਾਹ, ਉਹਦੀ ਯਾਦ ਉਹ ਕਦੀ ਕੀਤੀ ਹੀ ਨਹੀਂ।
ਹੂੰ ਤੇ ਰਹਾਉ ਦੀ ਤੁਕ, ਇਹ ਤਾਂ ਕੇਂਦਰੀ ਭਾਵ ਹੁੰਦਾ ਹੈ ਸ਼ਬਦ ਦਾ।
ਬਿਲਕੁਲ, ਇਹੀ ਮੁੱਖ ਗੱਲ ਹੈ ਕਿ ਦੁਨਿਆਵੀ ਮੋਹ ਵਿੱਚ ਫਸ ਕੇ ਪ੍ਰਭੂ ਨੂੰ ਭੁੱਲ ਜਾਣਾ।
ਇਹੀ ਸਾਰੀ ਜੜ ਹੈ ਇੱਕ ਤਰ੍ਹਾਂ ਨਾਲ।
ਹਾਂਜੀ, ਅੱਗੇ ਚੱਲਦੇ ਹਾਂ। ਜਗ ਝੂਠੇ ਕਉ ਸਾਚ ਜਾਣ ਕੇ ਤਾਸਿਓ ਰੁਚ ਉਪਜਾਈ।
ਜਗ ਝੂਠੇ ਕਉ ਸਾਚ ਜਾਣ ਕੇ, ਇਹ ਸੰਸਾਰ ਜਿਹੜਾ ਝੂਠਾ ਹੈ, ਹੈ ਹਾਂ, ਬਦਲਦਾ ਰਹਿੰਦਾ ਹੈ, ਸਦਾ ਨਹੀਂ ਰਹਿਣਾ,
ਮਤਲਬ ਨਾਸ਼ਵਾਨ ਹੈ, ਉਸ ਨੂੰ ਅਸੀਂ ਸਾਚੂ ਜਾਣ ਕੇ ਸੱਚਾ ਸਮਝ ਲਿਆ।
ਸਦੀਵੀ ਮੰਨ ਬੈਠੇ ਹਾਂ,
ਤੇ ਜਦੋਂ ਇਸ ਝੂਠੇ ਨੂੰ ਸੱਚਾ ਸਮਝ ਲਿਆ ਤਾਂ ਫਿਰ ਤਾਸਿਓ ਰੁਚ ਉਪਜਾਈ।
ਇਹਦੇ ਨਾਲ ਹੀ ਪਿਆਰ ਪਾ ਲਿਆ, ਇਹਦੇ ਨਾਲ ਹੀ ਲਗਨ ਹੋ ਗਈ।
ਹਾਂਜੀ, ਦਿਲ ਲੱਗ ਗਿਆ।
ਇਹ ਤਾਂ ਬਹੁਤ ਵੱਡਾ ਭੁਲੇਖਾ ਹੈ ਨਾ।
ਬਿਲਕੁਲ। ਤੇ ਇਸੇ ਭੁਲੇਖੇ ਕਰਕੇ ਅਸੀਂ ਕੀ ਕਰਦੇ ਹਾਂ? ਦੀਨ ਬੰਦ ਸਿਮਰਿਓ ਨਹੀਂ ਕਬੂ, ਹੋਤ ਜੋ ਸੰਗ ਸਹਾਈ।
ਹੂੰ ਉਹ ਦੀਨਬੰਦ ਜਿਹੜਾ ਗਰੀਬਾਂ ਦਾ ਮਿੱਤਰ ਹੈ, ਸਭ ਦਾ ਆਸਰਾ ਹੈ,
ਹਾਂ, ਜੋ ਅਸਲ 'ਚ ਸੰਗ ਸਹਾਈ ਏ, ਹਮੇਸ਼ਾ ਨਾਲ ਰਹਿਣ ਵਾਲਾ ਮਦਦਗਾਰ,
ਉਸ ਨੂੰ ਕਦੇ ਯਾਦ ਹੀ ਨਹੀਂ ਕੀਤਾ। ਸਿਮਰਿਓ ਨਹੀਂ ਕਬਹੂ।
ਹਾਂ, ਅਸੀਂ ਉਹਨਾਂ ਚੀਜ਼ਾਂ ਪਿੱਛੇ ਭੱਜ ਰਹੇ ਹਾਂ ਜਿਨ੍ਹਾਂ ਨੇ ਸਾਥ ਨਹੀਂ ਨਿਭਾਣਾ ਤੇ ਜਿਹੜਾ ਅਸਲੀ ਸਾਥੀ ਹੈ ਉਹਨੂੰ ਭੁਲਾ ਦਿੱਤਾ।
ਅੱਜ ਦੇ ਸਮੇਂ ਤੇ ਵੀ ਪੂਰੀ ਤਰ੍ਹਾਂ ਢੁਕਦਾ ਹੈ।
ਹਾਂਜੀ, ਹਮੇਸ਼ਾ ਹੀ ਢੁਕਦਾ ਹੈ। ਅੱਗੇ ਗੁਰੂ ਸਾਹਿਬ ਫਰਮਾਉਂਦੇ ਨੇ, ਮਗਨ ਰਹਿਓ ਮਾਇਆ ਮੈਂ ਨਿਸ ਦਿਨ ਛੁਟੀ ਨ ਮਨ ਕੀ ਕਾਈ।
ਮਗਨ ਰਹੋ ਮਾਇਆ ਮੈਂ, ਦਿਨ ਰਾਤ ਨਿਸ ਦਿਨ ਮਾਇਆ ਦੇ ਨਸ਼ੇ ਵਿੱਚ ਹੀ ਮਸਤ ਰਹਿੰਦੇ ਆ।
ਹਾਂ, ਇਸੇ 'ਚ ਖੁੱਬੇ ਰਹਿੰਦੇ ਆ।
ਤੇ ਇਸ ਦਾ ਅਸਰ ਕੀ ਹੁੰਦਾ? ਛੁੱਟੀ ਨਾ ਮਨ ਕੀ ਕਾਈ।
ਹਾਂ, ਉਹ ਜਿਹੜੀ ਮਨ ਦੀ ਮੈਲ ਹੈ, ਜਿਹੜੀ ਕਾਈ ਜੰਮੀ ਹੋਈ ਹੈ, ਉਹ ਦੂਰ ਨਹੀਂ ਹੁੰਦੀ।
ਇਹ ਕਾਈ ਕੀ ਚੀਜ਼ ਹੈ? ਮਤਲਬ ਮੋਹ, ਹੰਕਾਰ, ਵਿਕਾਰ।
ਹਾਂਜੀ, ਇਹੀ ਸਭ ਕੁਝ। ਮੋਹ ਦੀ, ਭਰਮ ਦੀ, ਵਿਕਾਰਾਂ ਦੀ ਇੱਕ ਪਰਤ ਜਿਹੀ ਚੜ ਜਾਂਦੀ ਹੈ ਮਨ ਤੇ, ਜਿਹੜੀ ਸੱਚ ਨੂੰ ਦੇਖਣ ਨਹੀਂ ਦਿੰਦੀ।
ਤੇ ਉਹ ਇਸ ਮਾਇਆਵੀ ਮਸਤੀ 'ਚ ਰਹਿ ਕੇ ਉਤਰਦੀ ਨਹੀਂ।
ਨਹੀਂ ਉਤਰਦੀ। ਤੇ ਫਿਰ ਹੱਲ ਕੀ ਹੈ? ਅੰਤ ਵਿੱਚ ਗੁਰੂ ਸਾਹਿਬ ਦੱਸਦੇ ਨੇ, ਕਹਿ ਨਾਨਕ ਅਬ ਨਾਹੇ ਅਨੰਤ ਗਤੀ ਬਿਨ ਹਰ ਕੀ ਸਰਨਾਈ।
ਕਹ ਨਾਨਕ, ਗੁਰੂ ਤੇਗ ਬਹਾਦਰ ਸਾਹਿਬ ਜੀ ਨਾਨਕ ਸ਼ਾਹ ਵਰਤ ਕੇ ਫਰਮਾ ਰਹੇ ਨੇ ਕਿ ਹੁਣ ਅਨੰਤ ਗਤੀ ਨਾਹੇ, ਮੁਕਤੀ ਪਾਉਣ ਦਾ, ਇਸ ਉਲਝਣ ਚੋਂ ਨਿਕਲਣ ਦਾ ਕੋਈ ਹੋਰ ਤਰੀਕਾ, ਕੋਈ ਹੋਰ ਰਾਹ ਅਨੰਤ ਨਹੀਂ ਹੈ।
ਹਾਂਜੀ, ਕੋਈ ਦੂਸਰਾ ਰਸਤਾ ਹੀ ਨਹੀਂ, ਬਸ ਇੱਕੋ ਇੱਕ ਰਸਤਾ ਹੈ।
ਤੇ ਉਹ ਕੀ ਹੈ?
ਬਿਨ ਹਰ ਕੀ ਸਰਨਾਈ, ਪ੍ਰਭੂ ਦੀ ਸ਼ਰਨ ਵਿੱਚ ਆਉਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ।
ਵਾਹ, ਬਹੁਤ ਸਪਸ਼ਟ ਤੇ ਸਿੱਧਾ ਸੰਦੇਸ਼ ਹੈ।
ਹਾਂਜੀ, ਅੰਕ ਦੋ ਇੱਕ ਇਕੱਤੀ ਦੱਸਦੇ ਨੇ ਕਿ ਇੱਥੇ ਸ਼ਬਦ ਸੰਪੂਰਨ ਹੁੰਦਾ ਹੈ।
ਤਾਂ ਸੰਗਤ ਜੀ, ਇਸ ਪਾਵਨ ਹੁਕਮਨਾਮੇ ਦਾ ਜਿਹੜਾ ਮੁੱਖ ਭਾਵ ਹੈ, ਉਹ ਤਾਂ ਇਹੀ ਲੱਗਦਾ ਹੈ ਕਿ ਸਾਨੂੰ ਆਪਣੀ ਅੰਦਰ ਦੀ ਹਾਲਤ ਪਛਾਣਨ ਦੀ ਲੋੜ ਹੈ।
ਬਿਲਕੁਲ, ਗੁਰੂ ਸਾਹਿਬ ਸ਼ੀਸ਼ਾ ਦਿਖਾ ਰਹੇ ਨੇ ਕਿ ਦੇਖੋ ਅਸੀਂ ਕਿਵੇਂ ਫਸੇ ਪਏ ਹਾਂ
ਹਾਂ, ਕਿਵੇਂ ਧਨ, ਦੌਲਤ, ਕਨਕ, ਵਿਸ਼ੇ ਵਿਕਾਰਾਂ, ਕਾਮਨੀ ਦੇ ਰਸਾਂ ਵਿੱਚ ਉਲਝੇ ਹੋਏ ਹਾਂ।
ਤੇ ਪ੍ਰਭੂ ਦੀ ਯਾਦ ਤੋਂ, ਉਹਦੀ ਸਿਫਤ ਸਲਾਹ ਤੋਂ ਦੂਰ ਹੋ ਗਏ ਹਾਂ।
ਇਹ ਸ਼ਬਦ ਤਾਂ ਸਿੱਧਾ ਆਤਮ ਪੜਚੋਲ ਲਈ ਪ੍ਰੇਰਦਾ ਹੈ ਨਾ।
ਹਾਂਜੀ, ਬਿਲਕੁਲ। ਪਹਿਲਾਂ ਤਾਂ ਆਪਣੀ ਕਮਜ਼ੋਰੀ, ਆਪਣੀ ਅਧਮਾਈ ਨੂੰ ਮੰਨਣਾ,
ਹਾਂ, ਸਵੀਕਾਰ ਕਰਨਾ ਕਿ ਹਾਂ, ਮੇਰੇ 'ਚ ਕਮਜ਼ੋਰੀ ਹੈ,
ਫਿਰ ਇਹ ਸਮਝਣਾ ਕਿ ਇਹ ਸੰਸਾਰ ਜਿਸ ਪਿੱਛੇ ਅਸੀਂ ਭੱਜ ਰਹੇ ਹਾਂ, ਇਹ ਝੂਠਾ ਹੈ, ਨਾਸ਼ਵਾਨ ਹੈ।
ਇਹ ਅਸਲੀ ਸਦੀਵੀ ਸੱਚ ਨਹੀਂ ਹੈ।
ਤੇ ਇਹ ਮਹਿਸੂਸ ਕਰਨਾ ਕਿ ਅਸਲੀ ਸਾਥੀ, ਅਸਲੀ ਸਹਾਰਾ ਉਹ ਦੀਨ ਬੰਦਾ, ਸੰਗ ਸਾਹੀ ਪਰਮਾਤਮਾ ਹੀ ਹੈ। ਤੇ ਮੁਕਤੀ, ਮਤਲਬ ਇਸ ਸਾਰੇ ਚੱਕਰ ਤੋਂ ਛੁਟਕਾਰਾ, ਉਹਦਾ ਇੱਕੋ ਇੱਕ ਤਰੀਕਾ ਹੈ, ਹਰ ਕੀ ਸਰਨਾਈ, ਪ੍ਰਭੂ ਦੀ ਸ਼ਰਨ ਵਿੱਚ ਆਉਣਾ।
ਇਹ ਨਿਮਰਤਾ ਦੀ ਗੱਲ ਹੈ, ਪ੍ਰਭੂ ਦੇ ਭਾਣੇ 'ਚ ਰਹਿਣ ਦੀ ਗੱਲ ਹੈ।
ਹਾਂਜੀ, ਆਪਣਾ ਜ਼ੋਰ ਛੱਡ ਕੇ ਉਹਦੇ ਆਸਰੇ ਹੋਣਾ।
ਬਹੁਤ ਗਹਿਰੀ ਸਿੱਖਿਆ ਹੈ ਜੀ ਇਸ ਸ਼ਬਦ ਵਿੱਚ।
ਬੇਸ਼ੱਕ।
ਸੰਗਤ ਜੀ, ਦੇਖੋ, ਗੁਰਬਾਣੀ ਦਾ ਪਾਠ ਕਰਦਿਆਂ, ਅਰਥ ਜਾਂ ਵਿਚਾਰ ਕਰਦਿਆਂ ਸਾਡੇ ਕੋਲੋਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਅਸੀਂ ਤਾਂ ਅਣਜਾਣ ਬੱਚੇ ਹਾਂ।
ਹਾਂਜੀ।
ਕਿਰਪਾ ਕਰਕੇ ਸੰਗਤ ਬਖਸ਼ ਦੇਣਾ ਜੀ, ਅਸੀਂ ਸਿਰਫ ਕੋਸ਼ਿਸ਼ ਕਰ ਰਹੇ ਹਾਂ।
ਤੇ ਅਸੀਂ ਹਮੇਸ਼ਾ ਬੇਨਤੀ ਕਰਦੇ ਹਾਂ ਕਿ ਜਿਹੜੀ ਅਸਲ ਤੇ ਸੰਪੂਰਨ ਰਹਿਨੁਮਾਈ ਹੈ,
ਉਹ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲਣੀ ਹੈ।
ਬਿਲਕੁਲ, ਸਾਰੀ ਸੰਗਤ ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਵੇ।
ਜੀ।
ਵਾਹਿਗੁਰੂ ਅੱਗੇ ਅਰਦਾਸ ਹੈ, ਸਾਰੀ ਸੰਗਤ ਨੂੰ ਤੰਦਰੁਸਤੀ ਬਖਸ਼ਣ, ਨਾਮ ਬਾਣੀ ਦੀ ਦਾਤ
ਤੇ ਸਦਾ ਚੜ੍ਹਦੀ ਕਲਾ ਬਖਸ਼ਣ ਜੀ।
ਚੜ੍ਹਦੀ ਕਲਾ।
ਤੇ ਜੇਕਰ ਆਪ ਜੀ ਨੂੰ ਇਹ ਸੇਵਾ, ਇਹ ਨਿਮਾਣਾ ਜਿਹਾ ਉਪਰਾਲਾ ਚੰਗਾ ਲੱਗਾ ਹੋਵੇ,
ਹਾਂ, ਤਾਂ ਕਿਰਪਾ ਕਰਕੇ ਇਸ ਨੂੰ ਹੋਰਨਾਂ ਤੱਕ ਜ਼ਰੂਰ ਪਹੁੰਚਾਉਣਾ ਜੀ, ਇਸ ਰਿਕਾਰਡਿੰਗ ਨੂੰ ਸਾਂਝਾ ਕਰਨਾ।
ਹਾਂਜੀ, ਤਾਂ ਕਿ ਵੱਧ ਤੋਂ ਵੱਧ ਸੰਗਤ ਗੁਰਬਾਣੀ ਦੀ ਵਿਚਾਰ ਨਾਲ ਜੁੜ ਸਕੇ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।